ਚੰਦ ਦਾ ਵਜ਼ੀਰ ਜਿਹੜਾ ਜਦੋਂ ਗੁਰੂ ਸਾਹਿਬ ਜੀ ਨੂੰ ਝੂਠ ਬੋਲ ਰਿਹਾ ਸੀ, ਮਹਾਰਾਜ ਕਹਿੰਦੇ, ਭਾਈ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਕਿ ਭੀਮ ਚੰਦ ਬਾਕੀ ਦੇ ਰਾਜੇ ਜਿਹੜੇ ਸਾਡੇ ਤੇ ਹਮਲਾ ਕਰਨਾ ਚਾਹੁੰਦੇ ਆ। ਮਹਾਰਾਜ ਕਹਿੰਦੇ, ਪਾਤਸ਼ਾਹ ਜੀ ਕੋਲ ਖਪਰਾ ਤੀਰ ਹੱਥ ਵਿੱਚ ਪਕੜਿਆ ਸੀ, ਮਹਾਰਾਜ ਉਹਨੂੰ ਘੁਮਾਈ ਜਾਣ, ਵੇਖੀ ਜਾਣ। ਪਾਤਸ਼ਾਹ ਕਹਿਣ ਲੱਗੇ, ਵਜ਼ੀਰ, ਜਾ ਕੇ ਉਹਨੂੰ ਰਾਜੇ ਨੂੰ ਦੱਸ ਕਿ ਜੇਕਰ ਤੁਹਾਡੇ ਬਰਾਤੀਆਂ ਦੇ ਅੰਦਰ ਈਰਖਾ ਦੀ, ਤ੍ਰਿਸ਼ਨਾ ਦੀ ਭੁੱਖ ਲੱਗੀ ਹੋਈ ਆ ਨਾ, ਤੇ ਉਹਨਾਂ ਦੀ ਭੁੱਖ ਮਿਟਾਉਣ ਵਾਸਤੇ ਸਾਡੇ ਭੱਥੇ ਵਿੱਚ ਤੀਰ ਬੜੇ ਕਾਹਲੇ ਪਏ ਹੋਏ ਨੇ। ਉਹ ਕਹਿ ਰਹੇ ਨੇ ਕਿ ਸਾਨੂੰ ਭੱਥੇ ਚੋਂ ਬਾਹਰ ਕੱਢ ਕੇ ਕਮਾਨ ਤੇ ਚਾੜ੍ਹਿਆ ਜਾਵੇ, ਚਿੱਲੇ ਤੇ ਚਾੜ੍ਹਿਆ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਡੀਆਂ ਤਲਵਾਰਾਂ ਜਲੇਬ ਦਾ ਰੂਪ ਧਾਰਨ ਕਰਕੇ ਇੰਤਜ਼ਾਰ ਕਰ ਰਹੀਆਂ। ਪਾਤਸ਼ਾਹ ਕਹਿੰਦੇ, ਸਾਰੀਆਂ ਮਠਿਆਈਆਂ ਇਹਨਾਂ ਨੂੰ ਖਵਾਵਾਂਗੇ, ਇੱਧਰ ਭੇਜੋ ਤੇ ਸਹੀ। ਗੁਰੂ ਸਾਹਿਬ ਜੀ ਦੇ ਕਹਿਣ ਦਾ ਭਾਵ ਸੀ ਕਿ ਜਿਵੇਂ ਕੋਈ ਗੁਰੂ ਘਰ ਵੱਲ ਨੂੰ ਸ਼ਰਧਾ ਭਾਵਨਾ ਦੇ ਲੈ ਕੇ ਆਉਂਦਾ, ਉਦਾਂ ਦਾ ਉਹਨੂੰ ਫਲ ਮਿਲਦਾ। ਹੁਣ ਮਹਾਰਾਜ ਨੇ ਤਾਂ ਨਹੀਂ ਆਖਿਆ ਸੀ ਭਾਈ ਅਸੀਂ ਇੱਥੋਂ ਲੰਘਣ ਨਹੀਂ ਦੇਣਾ। ਪਾਤਸ਼ਾਹ ਨੇ ਕੁਝ ਨਹੀਂ ਆਖਿਆ, ਐਵੇਂ ਬਿਨਾਂ ਵਜ੍ਹਾ ਹੀ ਉੱਥੇ ਰੋਕੇ, ਆਪਸ ਵਿੱਚ ਹੀ ਗੱਲਾਂ ਕਰੀ ਜਾਂਦੇ ਕਿ ਮਹਾਰਾਜ ਨੂੰ ਇੱਦਾਂ ਕਰ ਦਾਂਗੇ, ਮਹਾਰਾਜ ਨੂੰ ਕਹਾਂਗੇ ਰਾਹ ਸਾਫ਼ ਕਰ ਦਿਓ, ਨਹੀਂ ਤੇ ਹਮਲਾ ਕਰਾਂਗੇ। ਬਿਨਾਂ ਵਜ੍ਹਾ ਹੀ, ਕੋਈ ਗੱਲ ਨਹੀਂ ਸੀ ਹੋਈ। ਬਲਕਿ ਪਿਆਰੇ ਜੇ ਜਾਂਦੇ ਤੇ ਗੁਰੂ ਸਾਹਿਬ ਨੇ ਰੋਕਣਾ ਵੀ ਨਹੀਂ ਸੀ, ਚੁੱਪਚਾਪ ਲੰਘ ਸਕਦੇ ਸਨ। ਪਰ ਇਹਨਾਂ ਨੇ ਪਿਆਰਿਓ ਰੋਹਬ ਦਿਖਾਉਣਾ ਚਾਹਿਆ, ਪਰ ਗੁਰੂ ਕਲਗੀਧਰ ਪਾਤਸ਼ਾਹ ਜੀ ਕਿਸੇ ਦਾ ਰੋਹਬ ਨਹੀਂ ਝੱਲਦੇ, ਇੱਕ ਅਕਾਲ ਪੁਰਖ ਤੋਂ ਬਿਨਾਂ। ਸੋ ਅਗਲੀ ਵੀਡੀਓ ਵਿੱਚ ਆਪਾਂ ਵਿਚਾਰਾਂਗੇ ਕਿ ਮਹਾਰਾਜ ਨੇ ਇਹਨਾਂ ਨੂੰ ਲੰਘਣ ਦਿੱਤਾ, ਉੱਥੇ ਜੰਗ ਹੋਈ ਜਾਂ ਕਿਵੇਂ ਇਹ ਬਰਾਤ ਜਿਹੜੀ ਉੱਥੇ ਪਹੁੰਚੀ, ਕਿਉਂਕਿ ਬਰਾਤ ਜਿਹੜੀ ਹੈ ਇਸ ਫਤਿਹ ਸ਼ਾਹ ਦੇ ਘਰ ਵਿੱਚ ਕਿਵੇਂ ਪਹੁੰਚ ਸਕਦੀ ਸੀ? ਸਿਰਫ ਪਿਆਰੇ ਇਹੀ ਇੱਕ ਰਾਹ ਸੀ। ਦੂਜਾ ਰਾਹ ਜਿਹੜਾ ਉਹ ਫੜਦੇ ਤੇ ਕਈ ਦਿਨ ਲੰਘ ਜਾਣੇ ਸਨ, ਵਿਆਹ ਦਾ ਦਿਨ ਵੀ ਲੰਘ ਜਾਣਾ ਸੀ। ਅਗਲੀ ਵੀਡੀਓ ਵੇਖੋ।